ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਕਿਉਂਕਿ ਮੈਂ ਜਦੋਂ ਵੀ ਅਕਸਰ ਪਿੰਡਾਂ ਚੋਂ ਹੁੰਦਾ ਸੀ ਹਰ ਪਿੰਡ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀ ਤੇ ਹੋਰ ਇਹਨਾਂ ਦੀ ਡਿਮਾਂਡ ਹੁੰਦੀ ਸੀ ਵੀ ਸਾਡੇ ਪਿੰਡ ਦੀ ਸੜਕ ਜਿਹੜੀ ਆ ਉਹ ਵਧੀਆ ਬਣ ਜਾਵੇ ਅੱਜ ਉਹ ਦਿਨ ਆ ਗਿਆ ਤੇ ਮੈਂ ਪਿੰਡ ਵਾਸੀਆਂ ਨੂੰ ਵਧਾਈ ਦੇਣ ਆਇਆ ਵੀ ਤਗੜੇ ਹੋ ਗੋ ਤੁਹਾਡੀ ਸੜਕ ਬਣ ਲੱਗੀ ਕਿੰਨੀ ਲਗਤ ਹੋਊਗੀ ਸਰੋਆ ਵੱਡੇ ਭਾਜੀ ਇਹ ਸੜਕ ਜਿਹੜੀ ਆ ਇਹ ਤਕਰੀਬਨ ਇਹ ਜਿਹੜੇ 5-6 ਪਿੰਡ ਕਵਰ ਕਰੋਗੇ ਚਾਦੀਆਂ ਤੋਂ ਲੈ ਕੇ ਸਾਰੇ ਇਕੱਲੇ-ਇਕੱਲੇ ਪਿੰਡੋਂ ਕਵਰ ਕਰਦੀ ਜਾਊਗੀ ਕਿਉਂਕਿ ਇਸ ਸੜਕ ਉਧਰੋਂ ਹੀ ਆਪਾਂ ਮੂਵਮੈਂਟ ਲੈ ਕੇ ਗਏ ਆ ਵੀ ਜਿੱਧਰ ਜਿੱਧਰ ਸਾਨੂੰ ਡਿਮਾਂਡ ਸੀ ਇਸ ਸੜਕ ਦੀ ਠੀਕ ਲਗਤ ਕਿੰਨੀ ਨਾਲ ਹੋਇਆ ਸਟਰੂਪ ਦੇ ਕਰੀਬ ਇਦੀ ਲਗਤ ਆ ਸੀ ਹੋਰ ਪਿੰਡਾਂ ਵਿੱਚ ਕਈ ਥਾਵਾਂ ਤੇ ਛੱਪੜ ਆ ਗਏ ਨੇ ਕਾਫੀ ਸ nhiều ਬਸ ਬੰਦੀ ਜ ਆ ਵੇਖੋ ਤਿਆਰੀ ਆ ਆ ਬਾਕੀ ਪਿੰਡਾਂ ਦੇ ਵਿੱਚ ਵੇਖੋ ਸਕੂਲਾਂ ਦੇ ਵਿੱਚ ਵੇਖੋ ਦਿਨੋਂ ਦਿਨ ਜਿਹੜਾ ਕੰਮ ਚੱਲ ਰਿਹਾ ਠੀਕ ਇੱਕ ਦੇਖ ਬੜੀ ਹੈਰਾਨੀ ਦੀ ਗੱਲ ਇਹ ਆ ਵੀ ਉਹਦੇ ਵਿੱਚ ਨਵੇਂ ਵਿਆਹ ਜੋੜੇ ਪੱਛੇ ਬਜ਼ੁਰਗ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਫਿਰਨ ਗਏ ਨੇ ਔਰ ਉਸ ਪੈਲਗਾਮ ਦੀ ਜਿਹੜੀ ਧਰਤੀ ਆ ਉੱਥੇ ਦਰਿੰਦਿਆਂ ਨੇ ਮੈਂ ਕਹਿ ਸਕਦਾ ਵੀ ਇਹ ਦਰਿੰਦਗੀ ਕੀਤੀ ਆ ਜਿਹੜੀ ਪਰ ਇਹਦੇ ਵਾਸਤੇ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਇਹਦੇ ਵਿੱਚ ਸਾਰਾ ਸੋਖ ਹੈ ਠੀਕ ਆ ਜੀ ਸਾਰਾ ਦੇਸ਼ ਸੋਖ ਦੇ ਵਿੱਚ ਆ ਉਹ ਸਰਕਾਰ ਜਿਹੜਾ ਆਪਾਂ ਬਾਰਡਰ ਬੰਦ ਕਰਦੇ ਨੇ ਇਹਦੇ ਬਾਰੇ ਕੀ ਦੇਖੋ ਜੀ ਇਹਦੇ ਵਿੱਚ ਤੇ ਜੋ ਭਾਰਤ ਸਰਕਾਰ ਦੀ ਸੋਚ ਆ ਪਰ ਅਸੀਂ ਤੇ ਸ਼ੁਰੂ ਤੋਂ ਕਹਿੰਦੇ ਆਂ ਵੀ ਬਾਰਡਰ ਦੀ ਸੁਰੱਖਿਆ ਵਧਾਉਣੀ ਚਾਹੀਦੀ ਆ ਪੰਜਾਬ ਹੋ ਗਿਆ ਜੰਮੂ ਕਸ਼ਮੀਰ ਹੋ ਗਿਆ ਪਠਾਨਕੋਟ ਸਾਰਾ ਏਰੀਆ ਜਿਹੜਾ ਇਹ ਬਾਰਡਰ ਦੇ ਨਾਲ ਆ ਠੀਕ ਹੈ ਇਹਨੂੰ ਬਾਰਡਰ ਏਰੀਆ ਨੂੰ ਵਧੀਆ ਇਹਦੀ ਮੈਕਾ ਸਕਟਰੀ ਨੂੰ ਮੈਨੇਜ ਕਰਨਾ ਚਾਹੀਦਾ ਵਾ ਇਹਦੀ ਸੁਰੱਖਿਆ ਪ੍ਰਤੀ ਕੋਈ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ ਹਾਂਜੀ ਮੈਂ ਡਾਕਟਰ ਜਗਦੀਸ਼ ਸਿੰਘ ਬਲਾਕ ਇੰਚਾਰਜ ਹਲਕਾ ਬਟਾਲਾ ਸਰਪੰਚਪਿੰਦਰ ਜੱਦਾ ਅਸੀਂ ਸਾਡੇ ਐਨਐਲਐ ਸਾਹਿਬ ਮਨਸ਼ੀਰ ਸਿੰਘ ਸੇਧ ਸਿੰਘ ਸਿਹਾਰੀ ਕਲ ਸੀ ਜੀ ਆ ਜਾਇ ਇਸ ਸਾਡੇ ਸੜਕ ਦਾ ਕਾਦੀਆਂ ਤੋਂ ਤਤਲੇ ਕੁਮਾਰ ਦੇਰੀਵਾਲ ਔਰ ਜਫਰਵਾਲ ਖੁੰਡਾ ਤੱਕ ਅਧਿਕਾਟਨ ਕਰਕੇ ਗਏ ਆ ਚਲੋ ਸਾਡੀ ਬਰੇ ਚਰਾਂ ਦੀ ਡਿਮਾਂਡ ਸੀ ਸਾਡੇ ਘੱਟੋ ਘੱਟ 35 ਸਾਲ ਹੋ ਗਏ ਆ ਅਦੇ ਡਿਮਾਂਡ ਦੀ ਵੀ ਸੜਕ ਸਾਡੀ ਜੀ ਕੋਈ ਐਕਸੀਡੈਂਟ ਹੋ ਜਾਂਦਾ ਕਦੇ ਟਰਾਲੀ ਉਲਟੀ ਹੁੰਦੀ ਆ ਕਿਉਂਕਿ ਸੜਕ ਜਿਹੜੀ ਉੱਚੀ ਹੋ ਜਾ 18 ਫੁੱਟ ਕਰਕੇ ਗਏ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਆ ਐਮਐਲ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨੀ ਪੁਰਾਣੀ ਤਗੜੀ ਡਿਮਾਂਡ ਜਿਹੜੀ ਸਾਡੀ ਪੂਰੀ ਕੀਤੀ ਆ ਅਸੀਂ ਸਾਰਾ ਨਗਰ ਇਲਾਕਾ ਨਿਵਾਸੀ ਉਹਨਾਂ ਦਾ ਤਹਿ ਦਿਲੋਂ ਦਾ ਐਮਐਲ ਸਾਹਿਬ ਦਾ ਅਮਨਸੀਰ ਸਿੰਘ ਸੈਦਿਕਲਸੀ ਦਾ ਧੰਨਵਾਦ ਕਰਦੇ ਆ ਗਰਾਊਂਡ ਵੱਲੋਂ ਕੀ ਕਹਿਣਾ ਚਾਹਗੇ ਸਾਡੇ ਗਰਾਊਂਡ ਹੀ ਜੀ ਬੜੇ ਚਿਰਾਂ ਦੀ ਰੁਕੀ ਹੋਈ ਆ ਕਿਉਂਕਿ ਸਾਡੇ ਬੱਚਿਆਂ ਨੂੰ ਖੇਡਣ ਵਾਸਤੇ ਸਾਡਾ ਸੰਗ ਸਾਡੇ ਟੂਰਨਾਮੈਂਟ ਇਕ ਕਬੱਡੀ ਹੁੰਦੀ ਆ ਔਰ ਤਰਾ ਵਧੀਆ ਵਧੀਆ ਟੀਮਾਂ ਜੋ ਸਾਡੇ ਤੇ ਖੇਡ ਕੇ ਜਾਂਦੀਆਂ ਤੋਂ ਕਹਿੰਦਾ ਕੋਈ 2-4 ਮਹੀਨੇ ਦੇ ਅੰਦਰ ਅੰਦਰ ਹੀ ਸਾਡਾ ਵਧੀਆ ਤਰੀਕੇ ਦੇ ਨਾਲ ਗਰਾਊਂਡ ਔਰ ਸਟੇਡੀਅਮ ਬਣਾ ਬਣਾਇਆ ਜਾਗਾ ਮੌਕੇ ਤੇ ਸਾਡੇ ਵੀਡੀਓ ਸਾਹਿਬ ਨੂੰ ਬੁਲਾ ਕੇ ਉਹਨਾਂ ਨੇ ਤੁਰੰਤ ਕਾਰਵਾਈ ਕਰਨ ਵਾਸਤੇ ਆਧਿਆਤਾਂ ਦਿੱਤੀਆਂ ਵਾ ਸੋ ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਉਹ ਵਾਲਾ ਟਾਈਮ ਉਸ ਵਧੀਆ ਹੋਏਗਾ ਧੰਨਵਾਦ ਕਰਦੇ ਹਾਂ ਧੰਨਵਾਦ ਸਾਡੇ ਤੁਹਾਡਾ ਕਰਦੇ ਹਾਂ ਜੋ ਸਾਡੇ ਪਲੇਟ ਲੱਗੇ ਵਾਸਤੇ ਭਾਜੀ ਸਾਹਿਬ ਪਹੁੰਚੇ ਨੇ ਸ਼ੁਕਰਗੁਜ਼ਾਰ ਅਸੀਂ ਬਹੁਤ ਬਹੁਤ ਧੰਨਵਾਦ ਸਾਡੀ ਸੰਗਤ ਸਾਰੀ ਦਸਮੂ ਰਗਾ ਲਕਾਣਵਾਸੀ ਅਤੇ ਜਾਦੇਵਾਲੀ ਸੰਗਤ ਦਾ ਧਰਵਾਜ